ਪਤਾ ਹੀ ਨਹੀਂ ਲੱਗਦਾ ਪਿੱਛੇ ਟਰਾਲੀ ਹੈ ਕਿ ਨਾ ਹੈ। ਚੱਲ ਚੱਲ ਚੱਲ। ਤੇ ਗੱਗੂ ਕਾ ਖੰਭਾ ਜਿਹਾ ਸਾਨੂੰ ਬਹੁਤ ਦਿੱਕਤ ਲਾਉਂਦਾ ਰਿਹਾ। ਮੈਨੂੰ ਪਤਾ ਸੀਗਾ ਡਰਾਈਵਰ ਚੰਗਾ, ਮੈਂ ਕਿਹਾ ਚੱਲ ਤੂੜੀ ਪਾ ਦੂ ਔਖਾ ਸੌਖਾ। ਟੈਂ ਟੈਂ ਟੈਂ। ਉਹ ਘਰੇ ਆ ਨੌਜਵਾਨਾ? ਹੈਲੋ। ਦਹੀਂ ਵੀ ਛਕ ਲੈਣਗੇ ਬਾਬੇ।
ਆਇਆ ਛਕਾ ਦਿੰਦੇ ਆ।
ਲਿਆ ਉਰੇ ਹੀ ਲਿਆ। ਠੰਡੀ ਆ?
ਹਜੇ ਤਾਂ ਗਿਆ ਹੀ ਨਹੀਂ ਹੋਏ, ਠੰਡੀ ਹੈ ਕਿ ਤੱਤੀ ਹੈ, ਕਿੱਥੇ ਪਈ ਹੈ?
ਦਹੀਂ ਲਵੇ ਆਪ ਹੀ ਨਹੀਂ ਪਹੁੰਚਿਆ ਕਹਿੰਦਾ ਹਲੇ ਤਾਂ।
ਹੋਰ ਭਾਈ?
ਠੀਕ ਹੈ, ਠੀਕ ਹੈ।
ਟਕਣੀ।
ਹਾਂ ਬਈ, ਸਤਿ ਸ੍ਰੀ ਅਕਾਲ।
ਓਕੇ।
ਲੋਟ ਆ। ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਫੇਰ ਆਪਣਾ ਬਲੌਗ ਭਾਈ ਛੱਤੂ ਕੋਲੋਂ ਸਟਾਰਟ ਹੋਇਆ। ਲੋਟ ਆ?
ਵਧੀਆ ਯਾਰ।
ਹਾਂ, ਤੇ ਰਾਤ ਆਹ ਚੱਕ ਲਿਆਂਦੀ ਸੀ ਆਪਣੀ ਕਣਕ ਜਿਹੜੀ ਤੂੜੀ ਬਣਾਉਣ ਵੇਲੇ ਮਸ਼ੀਨ ਚੋਂ ਨਿਕਲਦੀ ਹੁੰਦੀ ਹੈਗੀ। ਤੇ ਰਾਤ ਗੱਡੀ ਇੱਥੇ ਇਹਦੇ ਕੋਲੇ ਲਾਤੀ ਸੀਗੀ ਤੇ ਉਧਰ ਮਸ਼ੀਨ ਛੱਪਰ ਸੌ ਕੁਛ ਹੋ ਜਾਂਦਾ ਸੀ। ਵੈਸੇ ਅੱਜ ਦਾ ਚੋਬਰ ਆਪਣੇ ਚਲੇ ਗਏ ਆ ਫੱਤੇ ਮਾਲੋਕੇ ਪ੍ਰਾਹੁਣਾ ਸਾਹਿਬ ਕੋਲੇ ਤੂੜੀ ਬਣਾਉਣ।
ਤੜਕੇ ਹੈਗੇ ਆਥਣੇ ਵਗੇ?
ਤੜਕੇ ਕਹਿੰਦਾ ਸੀ 6 ਕੁ ਵਜੇ ਤੁਰੂੰਗਾ, ਮੈਂ ਤਾਂ gym 'ਚ ਸੀਗਾ ਉਦੋਂ। ਤੇ ਗੱਗੂ ਨੂੰ ਇਹ ਆਰਡਰ ਲਾਇਆ ਸੀ ਤੂੰ 5 ਵਜੇ ਤੁਰ ਜੀਂ। ਉਹ ਜਾਲ ਜਿਹਾ ਨਹੀਂ ਸੀ ਤੂੜੀ ਧੱਕਣ ਵਾਲਾ ਉਹ ਟਰਾਲੀ 'ਚ ਅੱਡ ਧਰਿਆ ਹੋਇਆ ਸੀ, ਉਹਨੇ ਪਹਿਲਾਂ ਉੱਥੇ ਤੂੜੀ ਸੈੱਟ ਕਰਨੀ ਸੀਗੀ।
ਪਹਿਲਾਂ,
ਤੇ ਸ਼ਾਇਦ ਆਪਾਂ ਨੂੰ ਫੱਤੇ ਮਾਲੋਕੇ ਉੱਥੇ ਜਾਣਾ ਪਊਗਾ। ਤੇ ਮਨਪ੍ਰੀਤ ਵੀ ਕਹਿ ਕੇ ਗਿਆ ਸੀ ਆ ਜੀਂ, ਤੇ ਨਾਲੇ ਤੂੜੀ ਲੋਟ ਪੋਟ ਕਰਨੀ ਉਹ ਇੱਕ ਬੰਦੇ ਨੂੰ, ਉੱਥੇ ਫਿਰ ਕੰਮ ਥੋੜ੍ਹਾ ਜਿਹਾ ਵੱਧ ਜਾਂਦਾ ਗਾ। ਡੈਰੀ ਫਾਰਮ ਕੰਮ ਲੰਮਾ ਚੌੜਾ ਹੋ ਜਾਂਦਾ ਉਹ ਤਾਂ ਉਹਨਾਂ ਦਾ। ਤੇ ਫਿਲਹਾਲ ਇਹ ਕਣਕ ਆਪੋ ਆਪਦੀ ਲਾਹੁੰਦੇ ਆ ਤੇ ਇਹਦੀ ਬੋਲੀ ਲਵਾਉਂਦੇ ਆ।
ਇਹਦੀ ਬੋਲੀ ਲਵਾਉਣੀ।
ਤੇ ਰੱਸੀ ਸਾਡੇ ਕੋਲੇ ਰਾਤ ਹੈ ਹੀ ਨਹੀਂ ਸੀਗੀ ਇਹਨਾਂ ਨੂੰ ਬੰਨ੍ਹਣ ਨੂੰ, ਤੇ ਇਹ ਫਿਰ ਇੱਕ ਰੱਸੀ ਸੀ ਲੰਮੀ ਜਿਹਦੇ ਨਾਲ ਆਪਣਾ ਡੀਜ਼ਲ ਬੰਨ੍ਹ ਕੇ ਲਿਆਂਦਾ ਸੀ ਸਾਰਿਆਂ ਨੂੰ, ਇਸੇ ਰੱਸੀ ਨਾਲ ਹੀ ਗਲ ਜੋਟ ਕਰਤਾ ਸੀਗਾ। ਤੇ ਸਕੀਮ ਜਿਹੀ ਲਾ ਕੇ ਕੰਮ ਲੋਟ ਆ ਗਿਆ। ਤੇ ਖੈਰ ਸਵਾਗਤ ਆ ਸਾਰੇ ਵੀਰਾਂ ਭੈਣਾਂ ਦਾ ਆਪਣੇ ਨਵੇਂ ਬਲੌਗ ਦੇ ਵਿੱਚ। ਅੱਜ ਗਰਮੀ ਜ਼ਿਆਦੇ ਆ, ਹਨਾ? ਕੱਲ੍ਹ ਚੰਗੀ ਸੇਕ ਲਾਇਆ ਸੂਰਜ ਨੇ, ਅੱਜ ਵੀ ਥੋੜ੍ਹਾ ਜਿਹਾ ਕੰਮ ਸਵੇਰੇ ਹੀ ਭੈੜਾ ਨਾਥ ਹੋਇਆ ਪਿਆ ਹੈਗਾ।
ਗਰਮੀ ਆ ਜਮਾ।
ਤੇ 13 ਵਿਸਾਖ 25 ਅਪ੍ਰੈਲ ਸਾਲ 2024 ਵੀਰਵਾਰ ਦਾ ਦਿਨ, ਸਮਾਂ ਸਵੇਰੇ ਦੇ 9 ਵੱਜ ਚੁੱਕੇ ਨੇ ਤੇ 10 ਆਪਣੇ ਕੰਮ ਲੱਗ ਚੁੱਕੇ ਨੇ। ਇੱਕ ਡਿਊਟੀ gym ਵਾਲੀ ਨਿਪਟਾਏ, ਦੂਜੀ ਡਿਊਟੀ ਸ਼ੁਰੂ ਹੋ ਗਈ।
ਤਰੀਕ ਦਿਨ ਵਾਹਵਾ ਯਾਦ ਰਹਿ ਜਾਂਦਾ, ਮੇਰੇ ਤਾਂ ਕੁਝ ਵੀ ਨਹੀਂ ਯਾਦ ਰਹਿੰਦਾ।
ਬਸ ਵੀਡੀਓ ਬਹਾਨੇ ਯਾਦ ਜੀ ਰੱਖ ਲੈਣੇ, ਨਹੀਂ ਤਾਂ ਕੰਮ ਦੀ ਸੁਰਤ 'ਚ ਤਾਂ ਕਿੱਥੇ ਯਾਦ ਰਹਿੰਦਾ, ਹਨਾ ਮਾਸੀ? ਤਕੜੀ ਆ ਮਾਸੀ ਆਪ?
ਹਾਂ, ਵਧੀਆ ਜੀ ਵਧੀਆ, ਚੜ੍ਹਦੀ ਕਲਾ, ਰਾਜੀ ਖੁਸ਼ੀ ਮਾਮਲੇ। ਤੇ ਲਾ ਫਿਰ ਸੱਜਣਾ ਕਣਕ ਤੇਰੀ ਤੇ ਬਾਕੀ ਲਾ ਰੱਖੀ ਹੈਗੀ।
ਨਾ ਲਾ ਤੇ ਉਹਦੇ ਗੱਟੇ ਉਹ ਵੇਲਾ ਤੜਕੇ ਮੈਨੂੰ ਇਹ ਛੱਡਿਆ ਉਹਨੇ, ਫਿਰ ਮੈਂ ਉਧਰ ਵਗ ਗਿਆ ਮੂੰਗੀ ਬੀਜਣ ਦੇਣਾ।
ਜੀ ਛੱਡ ਆਉਂਦਾ ਤਾਂ ਚੰਗੀ ਗੱਲ ਹੁੰਦੀ। ਤੇ ਬਾਕੀ ਬਈ ਧੰਨਵਾਦ ਸਾਰੇ ਵੀਰੇ ਭੈਣਾਂ ਦਾ ਹਾਂ ਵੀਡੀਓ ਤੇ ਕਲਿੱਕ ਕਰਨ ਵਾਸਤੇ।
ਮੈਂ ਤਾਂ ਹੁਣ ਆ ਕੇ ਦੇਖਿਆ, ਮੈਂ ਕਿਹਾ ਇਹ ਖੜਾ ਹੀ ਹੈ।
ਐਂਡ ਤੱਕ ਲਾ ਜ਼ਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿੰਦੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਤੁਸੀਂ ਘਰ ਪਰਿਵਾਰ 'ਚ ਬੈਠ ਕੇ ਵੇਖ ਸੁਣ ਸਕਦੇ ਹੋ। ਇਹਨੂੰ ਪਕਾਇਆ ਹੋਇਆ ਪੂਰਾ। ਹਰਾ ਉੱਠ ਖੜੂ ਹਜੇ,
ਗਰਦਾ ਗੁਰਦਾ ਬਾਹਲਾ ਹੁੰਦਾ।
ਗਰਦ ਗੁਰਦ ਵਾਲੀ ਆ, ਹਰੇ ਨੂੰ ਨਵਾ ਦੀ ਤੂੰ।
ਨਵਾਉਣੇ ਆ ਪਾਵਾਂਗੇ ਖੁੱਲੀ ਤੋਂ
ਹਾਂ, ਬਸ ਹੁਣ ਇਹ ਮੇਰੀ ਕਣਕ ਕਰੇਗੀ।
ਇਹ ਬਸ ਤੇਰੀ ਤੇ ਗੱਗੂ ਦੀ ਹੋਊ ਜਾਂ
ਗੱਗੂ ਉਹ ਪਰਲੇ ਕੱਟੇ ਰੰਗ ਰੰਗ ਬਰੰਗੇ।
ਉਹ ਸੀ।
ਹਾਂ, ਲੈ ਭਈ ਆਸ਼ਾ ਲੀੜਾ ਕੱਪੜਾ
ਨੀਲਾ ਕੱਪੜਾ ਇੱਥੇ ਹੈ ਨਹੀਂ ਇਹ ਵੀ।
ਨਾ ਜਾਲੀ ਹੈ ਇਹ ਤਾਂ ਗੱਲੇ।
ਇੱਥੇ ਪਿਆ ਉਹ।
ਲਿਆ ਭਾਲ ਕੇ ਯਾਰ ਮਾੜਾ ਜਿਹਾ ਕੋਈ। ਚੱਲ ਵੀ ਸੱਜਣਾ, ਵਾਹਿਗੁਰੂ ਜੀ। ਡੇਕਾਂ ਤਾਂ ਆਪਾਂ ਖੂਹ ਤੇ ਵਧੀਆ ਲਾਏ ਹਨਾ, ਡੇਕਾਂ ਖੂਹ ਤੇ ਵਧੀਆ ਲਾਇਆ ਜਾਂਦੀਆਂ।
ਹੈ ਬਾਹਲੀਆਂ ਸਲਾ ਉਹਦੇ।
ਛਾਂ ਬਥੇਰੀ ਹੋ ਜੂਗੀ ਹੁਣ।
ਹਾਂ, ਉਹ ਚੱਲ ਪੂ ਹੌਲੀ ਹੌਲੀ ਮਰੜਾ ਕੇ ਜੇ।
ਆ ਹਰੀ ਖੜੀ ਆ ਲਿਆ ਨਾ।
ਉਹ ਐਤਕੀ ਨਹੀਂ ਚੱਲਦੀ, ਗਾਣੇ ਸੀਜ਼ਨ ਵਧੀਆ ਚੱਲੂ ਐਤਕੀ, ਉਵੇਂ ਜੀ ਖੜੀ।
ਠੀਕ ਹੈ, ਇੱਧਰ ਜਾਵਾਂ ਗੱਗੂ ਕੇ ਘਰੇ ਪਹਿਲਾਂ।
ਦੱਸ ਦੀ ਮੈਨੂੰ, ਮੈਂ ਜਾਣਦਾ ਘੱਟ।
ਤੈਨੂੰ ਮੈਂ ਰਾਹ ਦੱਸੀ ਜਾਊਂ ਆ ਤੇ ਤੂੰ ਤੱਲੀ ਚੱਲੇ। ਡਰਾਈਵਰ ਰੱਖ ਲਿਆ ਆਪਾਂ ਸਪੈਸ਼ਲ। ਚੰਗਾ ਮਾਸੀ,
ਮੈਂ ਉਹਨੂੰ ਗੂਗਲ ਪੇ ਤਾਂ ਕਰ।
ਗੂਗਲ ਪੇ ਕਰ ਦਿਆਂਗੇ ਤੈਨੂੰ।
ਇਹ ਨੱਕੇ ਪਕਾਉਣੇ ਸਿੱਟਦੀ ਇਹਨਾਂ ਨੂੰ।
ਹਾਂ, ਵਾਹਿਗੁਰੂ ਵਾਹਿਗੁਰੂ। ਕਹਿੰਦੇ ਉਹ ਵੀ ਟੱਕਰ ਗਿਆ ਜਿਹਨੂੰ ਕਾਲਾ ਭਲਵਾਨ ਕਹਿੰਦੇ ਆ, ਕਾਲਾ ਭਲਵਾਨ ਕਹਿੰਦੇ ਆ। ਤੇ ਗੱਗੂ ਕਹਾ ਖੰਭਾ ਜਿਹਾ ਸਾਨੂੰ ਬਹੁਤ ਦਿੱਕਤ ਲਾਉਂਦਾ ਰਿਹਾ। ਪੱਟਣਾ ਸੀਗਾ ਇਹ, ਘਰੇਲੂ ਹੈਗਾ ਤਾਂ ਪ੍ਰਾਈਵੇਟ ਆ, ਤੇ ਨਾ ਇਹ ਟਰਾਲੀ ਬੈਗ ਲੱਗਣ ਦਿੰਦਾ ਸੀ ਚੱਜ ਨਾਲ, ਤੇ ਨਾ ਹੀ ਕਾਲਾ ਕਹਿੰਦਾ ਇਹ ਮੈਨੂੰ ਗੱਡੀ ਅੰਦਰ ਜਾਣ ਦਿੰਦਾ। ਬੰਦ ਕਰ ਲਾ। ਉਹ ਬੱਲੇ, ਵਾਹਿਗੁਰੂ।
ਆਹ ਖੋਲ ਬੰਦ, ਉਹ ਤਾਂ ਉਹੀ ਕਰ ਦੂ, ਬੰਦ ਕਰਨੀ ਉਹ।
ਇੱਥੇ ਜੈ ਕਾਲੇ ਭਲਵਾਨ ਦੀ।
ਹੋਰ ਕੀ ਹਾਲ ਆ?
ਕੀ ਹਾਲ ਆ ਬਾਈ? ਜੈ ਫੇਰ ਕਰਤੀ ਅੱਜ ਮੈਂ।
ਨਹੀਂ ਨਹੀਂ,
ਜੈ ਜੀ, ਚੜ੍ਹਦੀ ਕਲਾ ਜੀ ਰਵੇ ਕੰਮ।
ਚੜ੍ਹਦੀ ਕਲਾ, ਚੜ੍ਹਦੀ ਕਲਾ। ਹੋਰ ਸੁਣਾ?
ਹਾਂ, ਲੋਟ ਆ ਵਧੀਆ। ਖੰਬੇ ਨੇ ਬੜਾ ਤੰਗ ਤਾਂ ਨਹੀਂ ਕਰਿਆ ਤੈਨੂੰ?
ਤੰਗ ਤਾਂ ਕੀਤਾ, ਗੱਲ ਕਰ, ਮਾੜੀ ਗੱਲ ਆ ਉਹ।
ਖੰਬੇ ਦੀ ਹੈ ਨਾ।
ਖੰਭਾ ਵਿਚਾਲੇ ਹੋਣਾ
ਖੰਬਾ ਦਾ ਇਹ ਬਾਈ ਘਰੇਲੂ ਆ, ਇਹ ਪੱਟ ਕੇ ਪਰੇ ਕਰਨਾ ਸੀਗਾ।
ਆਪਣੀ ਮਾੜੀ ਗੱਲ ਨਹੀਂ, ਤੂੰ ਆਪਾਂ ਖੰਭਾ ਹੀ ਨਹੀਂ ਪੱਟਿਆ।
ਹੈ ਯਾਰ ਤੂੰ ਆ, ਮੈਨੂੰ ਪਤਾ ਸੀਗਾ ਡਰਾਈਵਰ ਚੰਗਾ, ਮੈਂ ਕਿਹਾ ਚੱਲ ਤੂੜੀ ਪਾ ਦੂ ਔਖਾ ਸੌਖਾ।
ਹਾਂ, ਪੂਰਾ ਪੂਰਾ ਬਾਈ, ਫਿਰ ਕਰਕੇ
ਇਹ ਤਾਂ ਹੈ। ਚੱਲ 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 ਚੱਲ। ਟੈਂ ਟੈਂ ਟੈਂ।
ਜੰਗਲੀ ਦੇ ਜਾ ਕੇ ਪਾਸਾ ਦੀ ਸਭ ਸਹੀ ਕਰ ਦੇ।
ਲਿਆਓ ਨਾ।
ਹੁਣ ਮੈਂ ਜਾਣਾ ਹੈਗਾ।
ਗੇਟ ਹੀ ਪੌੜੀ ਲਾ ਕੇ ਖੋਲਣ ਵਾਲਾ ਕੰਮ ਹੈਗਾ ਹਨਾ ਚਾਚਾ? ਸੰਗਲੀ ਦਾ ਗੋਲੀ ਬੈਠੀ ਆ। ਉਹ ਤੂੰ ਖੜ ਜਾ, ਗੁੱਸੇ ਕਾਹਤੋਂ ਹੋਈ ਜਾਂਦਾ? ਰੁਕ ਜਾ ਯਾਰ, ਐਂ ਕਿਉਂ ਕਰਦਾ? ਤੁਹਾਡੇ ਪਿੰਡ ਦਾ ਗਰਦ ਵਾਲੀ ਆ, ਦੁਬਾਰੇ ਨਹੀਂ ਆਉਂਦੇ ਅਸੀਂ। ਲੈ ਭਲਵਾਨ ਆਈ ਭੱਜ ਕੇ, ਆ ਜਾ ਭੱਜ ਕੇ।
ਮੈਂ ਨਹੀਂ ਜਾਂਦਾ।
ਮੈਂ ਸੁਣਿਆ ਕਾਲਾ ਤੰਗਲੀ ਨਾਲ ਆਪ ਹੀ ਠੀਕ ਕਰਦਾ ਤੂੜੀ ਵੀ।
ਕਾਹਨੂੰ ਠੀਕ ਕਰਦਾ ਕਾਲਾ, ਤੰਗਲੀ ਨਾਲ ਠੀਕ ਕਰਦਾ ਕਾਲਾ।
ਕਾਲਾ ਦਾ ਖੂੰਜੇ ਖੱਪਿਆਂ ਚੋਂ ਕੱਢ ਕੇ ਸਾਰੀ ਤੂੜੀ ਅੰਦਰ ਪਾ ਜਾਂਦਾ ਕਹਿੰਦੇ।
ਆਈ ਤੇ ਮਾੜਾ ਜਿਹਾ
ਹਾਂ ਬਈ ਮੌਜ ਮੌਜ ਹੋ, ਫੇਰ ਬੰਦ ਕਰ ਲਿਆ।
ਨਾ ਓਏ ਸੱਜਣਾ, ਨਾ ਕਿਉਂ ਤੂੜੀ ਹੋਰ ਪਵਾਉਣਾ ਤੂੰ ਲੋਟਰ ਨਾਲ ਗੱਲਾਂ ਕਰ ਕਰਕੇ।
ਹਾਂ ਅੱਗੇ
ਇਹ ਹੁਣ ਮੈਂ ਤੈਨੂੰ ਕੀ ਦੱਸਾਂ ਬਾਈ,
ਅੱਗੇ ਜੋੜਾਂਗੇ ਬਾਈ, ਲੈਣਾ ਤੁਹਾਨੂੰ ਉਹ ਅਸੀਂ ਕੱਲ ਨੂੰ ਸੁਣਾ ਦਿਆਂਗੇ।
ਅਗਲਾ ਪੈਰਾ।
ਹਾਂ, ਅਗਲੇ ਪੈਰੇ ਵਾਸਤੇ ਜੁੜੇ ਰਹੋ channel ਦੇ ਨਾਲ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖੋ। ਐ ਨਹੀਂ ਪਤਾ ਸਾਨੂੰ ਹੁਣੀ ਜੁੜ ਜੇ ਗਾਣਾ।
ਹੈਲੋ ਹੈਲੋ ਹੈਲੋ, ਬਸ ਆ ਗਿਆ, ਘਰੇ ਆ ਗਿਆ।
ਲੋਟਾ ਕਰਾਂ ਕੰਮ ਚੱਲੀ ਇਹਨਾਂ ਕਾ
ਵੇਖੋ ਯਾਰ,
ਕਾਲੀ ਜਿਹਾ ਕੰਮ ਹੁਣ ਆਪਣਾ ਵੀ।
ਵਾਵਾ ਤੂੜੀ ਦਾ ਕੰਮ ਕਰੀਏ ਨਾ ਕਰਦੇ ਯਾਰ।
ਗਰਦ 'ਚ ਪਤਾ ਨਹੀਂ ਕਿਵੇਂ ਕੰਮ ਕਰ ਲੈਂਦੇ ਲੋਕ ਵਾਲੇ ਨਾ।
ਤੰਗਲੀ ਦਾ ਅਸੀਂ ਕਿਹੜੇ ਵੇਲੇ ਦੀ ਚੱਕੀ ਆ ਕਾਲਾ ਭਲਵਾਨ? ਆ ਜਾ, ਚਾਹ ਪਾਣੀ ਰੋਟੀ ਟੁੱਕ ਦੁੱਧ ਦਹੀਂ ਲੱਸੀ।
ਨਹੀਂ, ਕੁਛ ਨਹੀਂ ਖਾਣਾ ਪੀਣਾ, ਮਾਲਾ ਹੀ ਫੇਰਨੀ, ਆਪਾਂ ਕਿਹੜਾ ਕੋਈ ਕੰਮ।
ਘਰੇ ਜਾ ਖਾ ਪੀ ਲਈ, ਮੈਂ ਤਾਂ ਐਂ ਕਹਿੰਦਾ ਸੀਗਾ।
ਅੱਛਾ।
ਠੀਕ ਹੈ, ਖਾਇਆ ਪੀਆ ਕਰ ਵਧੀਆ ਰੱਜ ਕੇ।
ਟੂਟੀ ਜੋੜ ਦਈਏ?
ਟੂਟੀ ਜੋੜ ਦਿੰਨੇ ਆ, ਤੂੰ ਜੋੜ ਦੇ, ਤੂੰ ਜੋੜ ਦੇ ਬਾਈ।
ਆਪਾਂ ਕਿਹੜਾ ਕੋਈ ਕੰਮ ਕਰਨਾ ਯਾਰ, ਮਾਲਾ ਹੀ ਫੇਰਨੀ ਆ ਮੇਰਾ ਵੀਰ, ਮਾਲਾ ਫੇਰੀ ਜਾਨੀ ਆਪਾਂ। ਮਤਲਬ ਪੈਪ ਗਾਹਾਂ ਜਾਣ ਲੱਗੀ, ਬਾਰਡਰ ਬਾਕਸ ਚ ਨਾ ਵਗ ਜੇ ਕਿਤੇ।
ਆ ਗਿਆ, ਆ ਗਿਆ। ਬਸ ਬਸ ਬਸ, ਪਾਣੀ ਨਾ ਕਿਤੇ ਜਿਹੜਾ ਘਰੇ ਹੈਗਾ ਉਹ ਵੀ ਬਾਹਰ ਵਗ ਜੇ।
ਅੱਛਾ, ਬਾਰਡਰ ਬਾਕਸ, ਮੈਂ ਕਿਹਾ ਪੈਪ ਗਾਹਾਂ ਜਾਣ ਲੱਗੀ, ਬਾਰਡਰ ਬਾਕਸ ਚ ਨਾ ਵਗ ਜੇ।
ਗੱਗੂ ਦਾ ਨਵਾਂ ਘਰ। ਹਾਂਜੀ,
ਗੱਡੇ ਕਿਹੜੇ ਆ?
ਖਾਇਆ ਪੀਆ ਕਰ, ਕੀ ਮਸਲਾ ਲੋ ਪਰਸੈਂਟਾਂ ਦਾ ਹੈ ਆਹੀ ਆ।
ਤੂੰ ਤਾਂ ਨਹੀਂ ਪੈਰ ਪੱਟ ਉੱਥੋਂ।
ਹੋਰ ਚਾਚਾ ਸੂ ਤਾਂ ਕਈ ਦਿਨਾਂ ਬਾਅਦ ਚਾਚੇ ਦੇ ਦਰਸ਼ਨ ਕਰਾਏ ਤੁਹਾਨੂੰ ਬਲੌਗ
ਆਹੀ ਤਿੰਨ ਖੋਲਦੇ।
ਇਹ ਗੱਟੇ ਕਾਹਦੇ
'ਚ ਅੱਜ।
ਉਹ ਤੇਰੀ ਧੱਕੇ ਡਾਉਣ ਵਾਲੀ
ਉਹ ਨਾ
ਹਾਂ ਹੈਂ,
ਨਮੋਲੀਆਂ ਵਾਲੀ ਕਣਕ ਯਾਰ।
ਮਾਲੀ ਸਾਫ ਕੱਢੀ ਹੋਈ ਹੈ।
ਕਿਵੇਂ ਵੀਰਿਆ?
ਕੀ ਨਿਕਲਿਆ?
ਨਮੋਲੀਆਂ ਯਾਰ,
ਨਮੋਲੀ ਨਵਾਲੀ ਨਿਕਲਦੀ ਸਾਡੀ ਮਸ਼ੀਨ ਚੋਂ ਨਾਲੇ।
ਪੱਕਾ ਡੋਲਾ ਆ ਪਈ ਆ ਨਮੋਲੀ ਯਾਰ। ਕਿੱਥੇ ਗਈ ਆ?
ਡੱਕਾ ਕੋਈ ਕੋਈ ਆ ਸਕਦਾ। ਹਾਂ, ਨਮੋਲੀ ਭਾਲੀ
ਨਮੋਲੀ ਭਾਲੀ ਜਾਂਦਾ ਕੋਈ ਹੋਊਗੀ।
ਕੱਢਤੀ ਉਹਨੇ, ਕੱਢ ਲਈ।
ਲੈ ਤੂੰ ਦੇਖ ਲਾ ਸੀ ਮੇਰੇ ਕੋਲੇ।
ਉਹ ਦੂਜੇ ਜਵਾਲੀ ਉਹਦੇ ਤੇ ਆ ਜੂਏ ਕੋਈ।
ਚੱਲ ਹੋਰ ਗੱਟੇ ਪਏ ਆ ਬਥੇਰੇ, ਇਹ ਡੱਕੇ ਤਾਂ ਕਾਲੇ ਆ ਹੀ ਜਾਂਦੇ ਆ। ਤੂੰ ਰੋਡ ਦਿਖਾ ਡੋਲੀ।
ਅਨਮੋਲੀ ਵੀ ਹੈਗੀ, ਨਮੋਲੀ ਹੈਗੀ, ਰੋਡ ਨਹੀਂ ਨਮੋ।
ਉਹ ਇਹ ਤਾਂ ਤੂੰ ਪਾ ਤੀ ਹੋਊ ਕਿਸੇ ਪਾਸੋਂ ਲਿਆ ਕੇ ਇਹ, ਹਨਾ ਚਾਚਾ?
ਉਹ ਯਾਰ ਪਾਈ ਕਿਉਂ ਆ ਮੇਰਾ ਵੀਰ?
ਉਹ ਡਰੀ ਕਾਹਤੋਂ ਜਾਂਦੇ?
ਨਮੋਲੀ ਇੱਥੇ ਤਾਂ ਸਾਡੇ।
ਰੱਖ ਦੇ। ਚੱਲ ਤੋਰ ਗੱਡੀ।
ਕੰਮ ਕਰ ਲੈ ਕੋਈ, ਵਿਹਲਾ ਬੈਠਾ ਇੱਥੇ। ਹੋਰ
ਮੈਂ ਤਾਂ ਮਾਲਾ ਹੀ ਫਿਰਦਾ, ਕੰਮ ਤਾਂ ਮੈਨੂੰ ਹੁੰਦਾ ਹੀ ਨਹੀਂ, ਮਾਲਾ ਮੈਂ ਫੇਰੀ ਜਾਂਦਾ।
ਮਾੜਾ ਮੋਟਾ ਕੋਈ ਮੇਰੇ ਵਰਗਾ ਕਰੀ ਜਾਂਦਾ ਉਹ ਫੋਨ ਕਾਲੇ ਯਾਰ, ਚਾਰ ਟਰਾਲੀਆਂ ਤੂੜੀ ਦੀ ਬਣਾ ਕੇ ਜਾ।
ਕਾਲਾ ਦਾ ਹੱਸਦੇ ਸੀ, ਕਾਲਾ ਕਹਿੰਦਾ ਗਰਦ ਗੱਪੇ ਚ ਕਿਵੇਂ ਕੰਮ ਕਰ ਲੈਂਦੇ ਹੋ ਯਾਰ।
ਨਹੀਂ, ਉਹ ਕੰਮ ਤਾਂ ਮੈਂ ਤੈਨੂੰ ਦੱਸਾਂ, ਮੈਂ ਤਾਂ ਮਾਲਾ ਹੀ ਫੇਰਨੀ ਹੈ। ਚਲੋ ਬਈ, ਜੱਟ ਬੈਠ ਕੇ ਗੱਡੀ ਤੇ ਚੜ ਕੇ।
ਆ ਜਾ ਤੋਰ ਗੱਡੀ।
ਉਹ ਗੱਲ ਸੁਣੋ ਸੇਵਕਾ, ਓਏ ਅੱਗੇ ਕਿਸੇ ਟਾਈਮ ਨਾ ਗੱਡਾ ਹੁੰਦਾ ਸੀ ਬਲਦਾਂ ਵਾਲਾ, ਤੇ ਜਿਵੇਂ ਮੈਂ ਬੈਠਾ ਤੇ ਜੱਟ ਐ ਬੈਠਾ ਹੁੰਦਾ ਸੀਗਾ ਵਿਚਾਲੇ, ਇੱਕ ਬਲਦ ਇਧਰੋਂ ਔਰ ਛੱਡੀ ਲਾਉਂਦਾ ਤੇ ਇੱਕ ਬਲਦ ਇਧਰੋਂ, ਤੇ ਉਹ
ਹਾਓ। ਅੱਛਾ ਅੱਛਾ,
ਹੁਣ ਤੂੰ ਸਾਨੂੰ ਗਲਤ ਸਮਝਦਾ ਹੈ।
ਗੱਡਾ ਭਰਿਆ ਹੁੰਦਾ ਸੀ, ਮੈਂ ਕਹਿੰਦਾ ਕਾਹਦਾ?
ਹਾਂ, ਅੱਛਾ,
ਛੋਲਿਆਂ ਦਾ ਤੇ ਜਾਂ ਸਰੋਂ ਦਾ।
ਠੀਕ ਆ ਠੀਕ ਆ, ਕਰ ਲੈ ਕੰਮ ਗੱਲੂਆ।
ਟਿੱਬਿਆਂ ਉੱਤੋਂ ਦੀ ਹੌਲੀ ਹੌਲੀ ਆਉਂਦੇ ਬਲਦ।
ਅੱਛਾ
ਹਾਂ, ਉਹ ਖੇਤਾਂ ਤੋਂ ਤੇ ਫੇਰ ਲਿਆ ਕੇ ਕਿਤੇ ਪਿਆਂ ਚ ਕੱਢਦੇ ਕੁੱਟ ਕੁੱਟ ਕੇ।
ਅੱਛਾ, ਕਾਲਾ ਤੇਰੇ ਇੱਕ ਗੱਲ ਯਾਦ ਆ?
ਹਾਂ
ਉਹਦੇ ਬਲਦ ਨੇ ਰੇੜੀ ਕਢਾਈ ਸੀ ਸਾਡੇ ਉਹ ਉਧਰ ਬਾਹਰ ਸੜਕ ਤੇ, ਪੁਰਾਣੀ ਸੜਕ ਹੁੰਦੀ ਸੀ ਨੀਵੀਂ ਉਹ।
ਹਾਂ,
ਯਾਦ ਆ ਤੂੰ ਡਿੱਗਿਆ ਸੀਗਾ?
ਡਿੱਗਿਆ ਤਾਂ ਸੀਗਾ, ਹੁਣ ਕਰਾਂਗੇ ਫਿਰ।
ਨਹੀਂ, ਉਹ ਗੱਲ ਯਾਦ ਕਰਾਉਣਾ ਕਿ ਐਂ ਵੀ ਕਰ ਜਾਂਦਾ ਸੀ ਬਲਦ ਕਈ ਵਾਰੀ।
ਉਹ ਸੱਟਾਂ ਖਾ ਖਾ ਹੀ ਪੱਕਿਆ, ਇਹਨੂੰ ਤਾਂ ਮਾਲਾ ਫੇਰਨ ਦੇ ਰਹੇ ਹੁਣ।
ਹਾਂ, ਡਿੱਗ ਡਿੱਗ ਕੇ। ਠੀਕ ਆ, ਚੰਗਾ, ਮਿਲਦੇ ਆ ਬ੍ਰੇਕ ਤੋਂ ਬਾਅਦ।
ਕੋਈ ਬਣਾਉਂਦਾ ਹੀ ਨਹੀਂ ਯਾਰ। ਅਗਲਾ ਕਹਿੰਦਾ ਇੰਨੇ 50 ਟਰਾਲੀਆਂ ਉਹਨਾਂ ਤੋਂ ਬਣਵਾ ਲਈਆਂ, ਹੁਣ ਚਾਰ ਟਰਾਲੀਆਂ ਤੇਰੇ ਅਸੀਂ ਬਣਾਵਾਂਗੇ।
ਸਹੀ ਆ ਬਈ, ਇਹਨਾਂ ਦੀ ਨਿਰੀ
ਨਹੀਂ ਬਾਈ,
ਬਣਾਵਾਂਗੇ ਆ 10 ਭਾਈ
ਪੂਰੀ ਪਹੁੰਚ
ਮੁੜਦੀ ਨਹੀਂ ਤੁਸੀਂ।
ਲੋਗੋ ਤੂੜੀ ਬਣਾਏਂਗੇ।
ਲਾਂਬਾ ਤੇਰਾ ਪੂਰਾ ਜੱਜਮਾ ਹੱਕ ਬਣਦਾ।
ਹਾਂ, ਐਂ ਬਣਾ ਕੇ ਜਾਣੀ ਸੀ ਨਾ ਬਈ ਅੱਜ।
ਮੇਰੇ ਆਪ ਦੀ ਛੱਡ ਗਿਆ ਬਈ ਯਾਰ ਕੋਲੇ, ਇੱਥੇ ਨਹੀਂ ਬਣਾ ਕੇ ਗਿਆ।
ਨਹੀਂ, ਤੂੰ ਤਾਂ ਚੱਲ ਸਾਂਝਾ ਬੰਦਾ ਹੈ, ਸਹੀ ਗੱਲ ਹੈ ਨਾ, ਬਣਾ ਕੇ ਜਾਣੀ ਚਾਹੀਦੀ ਹੈ।
ਉਹ ਯਾਰ ਆਪਣੀ ਦੋਨਾਂ ਘਰਾਂ ਦੀ ਪਈ ਆ। ਇਹ ਆ ਭਾਈ ਆਪਣਾ ਗੁਰਤੇਜ ਗਵਾਂਢੀ ਮਿੱਤਰ ਦੀ ਤੂੜੀ ਬਣਾਈ ਸੀਗੀ ਤੇ ਇਹਨਾਂ ਦੀ ਤੂੜੀ ਰਹਿੰਦੀ ਆ ਹਜੇ ਬਣਾਉਣ ਵਾਲੀ ਤੇ ਧਰਨੇ ਲਾਈ ਜਾਂਦੇ ਆ। ਆਹ ਵੀ ਰੋਜ਼ ਧਰਨਾ ਲਾ ਲੈਂਦਾ ਸੀ ਕੱਲ ਆਪਦੀ ਤੂੜੀ ਤੋਂ ਪਹਿਲਾਂ, ਫਿਰ ਇਹਦੀ ਪਹਿਲਾਂ ਬਣਾਈ ਤੇ ਤੇਰੀ ਤੂੜੀ ਲਾਜ਼ਮੀ ਬਣਾਵਾਂਗੇ। ਤੇ ਉਹਨਾਂ ਨੂੰ ਉਧਰ ਭਾਈ ਪਾਣੀ ਦੀਆਂ ਬਾਰੀਆਂ ਕਰਕੇ ਮਜਬੂਰੀ ਸੀ, ਉਹ ਚਲੇ ਗਏ ਉੱਥੇ।
ਆਪਦੀ ਬਣਾ ਲਈ ਕੱਲ ਭਾਈ ਇਹਨਾਂ ਨੇ, ਆਪਦੀ ਸਾਰੀ ਬਣਾ ਲਈ।
ਹਾਂ
ਕੱਲ ਨਾਰਾ ਲਈ ਗਏ ਚਾਰ 4 ਵਜੇ ਲੱਗ
ਤੇਰਾ ਮੂੰਗੀ ਵਾਲਾ ਵਾਹਣ ਵਿਹਲਾ ਹੋ ਗਿਆ, ਤੇਰਾ ਮੱਕੀ ਵਾਲਾ ਵਾਹਣ ਵਿਹਲਾ ਹੋ ਗਿਆ, ਹੁਣ ਦੱਸ ਨਾ ਤਾਂ ਕੀ ਭਾਲਦਾ।
ਕਹਿੰਦਾ ਨਾ ਚੱਲ ਮੱਕੀ ਤੇ ਵੇਚਣੀ।
ਬਾਈ ਮੇਰੀ ਵੋਟ ਇਹਦੇ ਨਾਲ ਹੈ। ਕਿਉਂ ਇਹ ਸਹੀ ਗੱਲ ਆ, ਇਹ ਕਹਿੰਦਾ ਵੀ ਜਿਹੜੀ ਰਹਿ ਗਈ 2-4 ਕਿੱਲਿਆਂ ਦੀ ਥੋੜੀ ਰਹਿ ਗਈ, ਉਹਦੇ ਵਾਸਤੇ ਹੁਣ ਹੋਰ ਬੰਦਾ ਜਾਂਦਾ ਨਹੀਂ।
ਹਾਂ ਹਾਂ, ਬਣਦਾ ਹੀ ਨਹੀਂ ਨਹੀਂ ਯਾਰ, ਬਣਾ ਦੂ ਅਗਲਾ ਕਹਿੰਦਾ
ਫਿਰ ਤਾਂ ਤੁਹਾਨੂੰ ਕਹਿੰਦੇ ਨਹੀਂ ਵੀ ਹੋਰ ਤੋਂ ਬਣਵਾਓ ਕਿਸੇ ਤੋਂ।
ਬਣਵਾਉਣੀ ਪਊ ਜਦੋਂ ਤੁਸੀਂ ਤੁਹਾਨੂੰ 3-4 ਦਿਨ ਨਹੀਂ ਆਉਂਦੇ ਅੱਜ ਕੱਲ੍ਹ ਦੇ 4 ਦਿਨ
ਕਿਉਂ ਹੋਰ ਤੋਂ ਲੈ ਕੇ ਮੈਂ ਬਣਵਾਉਣੀ ਪਊ ਯਾਰ, ਅਸੀਂ ਗੁੱਸਾ ਕਰਾਂਗੇ ਕਿਸੇ ਤੋਂ ਹੋਰ ਬਣਾਓਗੇ।
ਅਸੀਂ ਕਰਨਾ ਗੁੱਸਾ ਤਾਂ ਉਲਟਾ ਸਾਡੇ ਤੇ ਪਾਉਣੀ ਪਊ ਗੁੱਸਾ।
ਠੀਕ ਹੈ, ਕੋਈ ਨਾ, ਪਾਣੀ ਧਾਣੀ ਪੀ ਠੰਡਾ। ਕੱਲ ਦੀ ਗਰਮੀ ਹੋ ਗਈ, ਸਾਨੂੰ ਪਤਾ ਹੈਗਾ। ਕੱਲ ਦਾ ਸੂਰਜ ਥੋੜਾ ਜਿਹਾ ਚੱਕਮਾ ਹੋ ਗਿਆ।
ਹੋਰ ਯਾਰ ਉਹ
ਕਿੱਥੇ ਆ
ਤੂੜੀ ਜਿਹਨੂੰ ਆਖਿਆ ਹੈਗਾ ਉਹ ਬਗਲਾ ਬਹੁਤ ਗਾਲਾਂ ਦਿੰਦਾ ਬਾਈ ਯਾਰ, ਤੂੜੀ ਤਾਂ ਬਣਾ ਕੇ ਦੇ ਕੇ ਨਹੀਂ ਗਏ ਯਾਰ, ਤੂੜੀ ਲਿਆ ਜਾਣਾ ਨੂੰ ਆਖਿਆ ਇੱਕ ਦੋ ਨੂੰ।
ਕੈ ਕਿੱਲੇ ਰਹਿੰਦੇ ਤੇਰੇ ਕੋਲ?
ਵੇਚਣੀ ਆ ਯਾਰ ਇਹਨੇ।
ਨਾ ਨਾ ਵੇਚਣੀ ਨਹੀਂ ਬਾਈ, ਇਹ ਤਾਂ ਲਿਆ ਜਾਣਾ ਦੀ ਤੂੜੀ ਹੈ।
ਹਾਂ
ਤੇ ਉਹ ਕਹਿੰਦੇ ਬਾਈ ਯਾਰ ਕਦੋਂ ਛੱਟ ਕੇ ਜਾਏਗਾ ਨਾ?
ਹਾਂ,
ਮੈਂ ਕਿਹਾ ਭਾਈ ਉਹਨੂੰ ਜਦੋਂ ਮਸ਼ੀਨ ਵਾਲਾ ਹਾਂ ਕਰੂ ਤਾਂ ਫੇਰ ਹੀ ਛੱਟ ਕੇ ਜਾਊਂਗਾ।
ਨਹੀਂ ਦੇਖ, ਜਿਹੜੀਆਂ ਜਿਹੜੀਆਂ ਪਹਿਲਾਂ ਤੈਨੂੰ ਤਰੀਕਾਂ ਦਿੱਤੀਆਂ ਸੀ, ਜੇ ਉਹ ਕੰਮ ਤਾਂ ਕਰਿਆ ਨਹੀਂ ਹਨਾ, ਵੀ ਭਾਈ ਇਹ ਪਰਸੋਂ ਦਾ ਕਹਿ ਕੇ ਆਏ ਪੰਜਵੇਂ ਜਾਂ ਛੇਵੇਂ ਦਿਨ ਤੇਰੇ ਉਹਦੇ ਉਹਦੇ ਹੀ ਜਾਂਦੇ ਰਹੇ ਆ, ਜਾਂਦੇ ਰਹੇ ਨਾ।
ਨਹੀਂ ਹੁਣ
ਹੁਣ ਵੀ ਤੈਨੂੰ ਉਹਨੇ ਕਿਹਾ ਸੀ ਤੈਨੂੰ 2 ਦਿਨ ਹੋਰ ਖੜਨਾ ਪਊਗਾ।
ਖੜਨਾ ਕੀ, ਰਾਤ ਬਣਾ ਦਿੰਦੇ ਆਪਾਂ, ਹੁਣ ਤਾਂ ਸੁੱਕਾ ਪਿਆ ਸੀ ਲੱਗਦਾ। ਤੁਸੀਂ ਡਰੀ ਡਰੀ ਜਾਂਦੇ ਮੇਰੇ ਲਾਂਜੇ ਤੋਂ, ਅਸਲ ਤੁਸੀਂ ਤਾਂ ਹੀ ਨਹੀਂ ਆਉਂਦੇ ਨਾ ਬਾਲਣ।
ਚੱਲ ਨਹੀਂ ਨਹੀਂ, ਰਾਤ ਨੂੰ ਤਾਂ 10 ਤਾਂ ਵਜੇ 10 ਵਜੇ ਹਟਦੇ ਰਹੇ ਹਾਂ ਅਸੀਂ।
ਰਾਤ ਕਿਆ ਵਜੇ ਸੀ?
ਰਾਤ ਵੀ ਅਸੀਂ ਇਹੀ ਟਾਈਮ ਹੀ ਹਟੇ ਹਾਂ, ਇਹੀ ਟਾਈਮ ਹੋ ਹੀ ਗਿਆ ਸੀਗਾ ਉੱਥੇ ਬਣਾਉਂਦੇ ਕਰਦੇ।
ਚਲੋ ਭਾਈ ਜਦੋਂ ਤੁਹਾਡੀ ਮਰਜ਼ੀ ਆ, ਚਲੋ
ਲੇਟ ਹੀ ਆਏ ਰਾਤ ਨੂੰ।
ਉਹ ਡੀਜ਼ਲ ਮੱਚੀ ਜਾਂਦਾ ਆਪਣਾ।
ਜਦੋਂ ਤੁਹਾਨੂੰ ਟਾਈਮ ਲੱਗਿਆ ਬਣਾ ਦਿਓ। ਉਹ ਤਾਂ ਖਾਂਦਾ ਨਹੀਂ ਦੀਵੇ ਜਿੰਨਾ ਨਹੀਂ ਖਾਂਦਾ ਤਾਂ ਜਿੰਨਾ ਦੀਵੇ 'ਚ ਤੇਲ ਪਾ।
ਇਹ ਕਹਿਣ ਦੀ ਗੱਲ ਆ। ਚੱਲ ਚੰਗਾ, ਬਣਾਉਣੇ ਆ ਇੱਕ ਅੱਧੇ ਦਿਨ ਨੂੰ।
ਚੰਗਾ ਬਣਾ ਦਿਓ ਭਾਈ।
ਚੰਗਾ, ਇਹ ਆਪਣੀ ਉਹ ਆ ਮਸ਼ੀਨ ਵਾਲੀ ਨਿਕਲੀ ਜਿਹੜੀ ਤੂੰ ਕਹਿੰਦਾ ਸੀ ਨਾ, ਜਿਹੜੀ ਉਹ ਬਾਣ ਚੋਂ ਨਿਕਲਦੀ ਨਹੀਂ, 4 ਮਣ ਨਿਕਲੀ ਆ ਉੱਥੋਂ 2 ਕਿੱਲਿਆਂ ਚੋਂ।
ਹਾਂ ਹਾਂ, ਹੁਣ ਅੱਗੇ ਸੇਵਾ ਤੇ ਚਾਰ ਮਣ ਨਿਕਲਿਆ ਉਹ ਆ, ਤੈਨੂੰ ਆਇਆ ਕਿਹਾ ਸੀ ਵੀ ਇਹ ਤੂੜੀ ਚ ਆ ਜਾਂਦੀ ਹੈ, ਖਰਾਬ ਨਹੀਂ ਹੁੰਦੀ, ਆਏ ਆਖਿਆ ਸੀ।
ਨਹੀਂ, ਕਹਿੰਦਾ ਦਾਣੇ ਤਾਂ ਹੈ ਹੀ ਨਹੀਂ, ਕਹਿੰਦਾ ਜਾ ਕੇ ਮਸ਼ੀਨ ਵਾਲਿਆਂ ਨੂੰ ਦਾਣੇ ਤਾਂ ਰਹਿੰਦੇ ਨਹੀਂ ਕਹਿੰਦਾ ਵਿੱਚ।
ਮਾੜੇ ਮੋਟੇ ਇਹਦੇ ਨਾਲ ਕੁਝ ਨਹੀਂ ਹੁੰਦਾ।
ਯਾਰ ਤੁਸੀਂ
ਸਾਡੇ
ਚੱਲ
ਆਪਦਾ ਕਲੇਸ਼ ਕਿਵੇਂ ਕਰੀ ਚਲੋ? ਲਾਡੀ ਦਾ ਕੁੱਪ ਜਿਹਾ ਵਧੀਆ ਨਹੀਂ ਯਾਰ।
ਲਾਡੀ ਦਾ ਚੱਲਦੇ ਬਾਅਦ ਚ ਕਰਦੇ। ਉਹ ਨਾ ਜਿਹੜੀ ਥੱਲੇ ਡੁੱਲ ਗਈ, ਜਿਵੇਂ ਸਾਡੇ ਸੀਫਾਈਆਂ ਭਰ ਕੇ ਡੁੱਲੀ ਕੁਛ ਕਣਕ।
ਲੋ ਜੀ, ਆਪਾਂ ਪਹੁੰਚ ਗਏ ਇਸ ਵਕਤ ਫੱਤਾ ਮਾਲੋਕਾ, ਮਾਨਸਾ ਜ਼ਿਲ੍ਹੇ ਦਾ ਪਿੰਡ ਆ, ਤੇ ਭਾਜੀ ਹੋਰਾਂ ਕੋਲ ਇੱਥੇ ਕੰਮ ਕਰਾਉਣ ਆਏ ਆ। ਤੇ ਇਹਨਾਂ ਦੇ ਸਕਿਆਂ ਦੇ ਮਰਗਤ ਹੋ ਗਈ ਉੱਧਰ, ਇਹਨਾਂ ਨੇ ਉੱਧਰ ਜਾਣਾ ਸੀ। ਵੈਸੇ ਵੀ ਅਸੀਂ ਅੱਗੇ ਪਿੱਛੇ ਵੀ ਕੰਮ ਕਰਾਉਣ ਆ ਜਾਂਦੇ ਹੁੰਦੇ ਹਾਂ, ਇਹ ਗੱਲ ਦੱਸਣ 'ਚ ਮੈਨੂੰ ਕੋਈ ਸੰਗ ਨਹੀਂ ਗੀ। ਤੇ ਹੁਣੇ ਹੁਣੇ ਪਹੁੰਚੇ ਤੇ ਇੱਧਰ ਇਹਨਾਂ ਦਾ ਡੇਅਰੀ ਫਾਰਮ ਤੇ ਆਪ ਹੀ ਉੱਧਰ ਗਏ ਹੋਣਗੇ, ਘਰੇ ਨਹੀਂ ਆਉਣਾ ਕੋਈ।
ਤੇ ਇੱਥੇ ਲਾਉਣੀ ਆ ਡਿਊਟੀ ਉੱਧਰ ਤੂੜੀ ਧੱਕਣ ਤੇ। ਮੈਂ ਇੱਥੇ ਡਿਊਟੀ ਲਾਊਂ ਜਾਂ ਮਨਪ੍ਰੀਤ, ਇੱਕ ਜਣਾ ਮਸ਼ੀਨ ਤੇ ਉਹ ਸਾਡੇ ਤੋਂ। ਹੋਰ ਬਾਈ?
ਠੀਕ ਹੈ ਬਾਈ।
ਤਕੜੇ ਹੋ?
ਠੀਕ ਹੈ, ਠੀਕ ਹੈ।
ਚਲੋ ਠੀਕ ਹੀ ਚਾਹੀਦੇ ਭਾਈ। ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਠੀਕ ਹੈ, ਸਤਿ ਸ੍ਰੀ ਅਕਾਲ। ਤੇ ਇਹਨਾਂ ਦਾ ਮਾਲ ਆ। ਚੱਲੀ ਜਾਂਦਾ ਟਰੈਕਟਰ ਇੱਧਰ ਕੇ ਬੰਦ ਆ? ਬੰਦ ਹੈ। ਗਿਆ ਰਾਜਪਾਲ ਰਾਜੂ? ਤੇ ਕਈ ਵੀਰ ਕਹਿੰਦੇ ਹੁੰਦੇ ਆ ਬਾਈ ਕਿ ਤੁਹਾਡਾ ਸੋਨਾਲੀਕਾ ਕਿੱਥੇ ਆ? ਕੀ ਹਾਲ ਆ ਬਾਈ? ਚੰਗੀ ਗੱਲ ਆ, ਵਧੀਆ ਚਾਹੀਦੇ ਭਾਈ। ਗਿਆ ਰਾਜਪਾਲ ਉਧਰ? ਠੀਕ ਹੈ। ਤੇ ਆਹ ਇਹਨਾਂ ਦਾ ਤੂੜੀ ਵਾਲਾ ਤੇ ਇੱਥੇ ਲਾਉਣੀ ਡਿਊਟੀ। ਤੇ ਇਹਦੇ ਵਾਸਤੇ ਬਣਵਾਇਆ ਇਹਨਾਂ ਨੇ ਆਹ ਵੱਡਾ ਕੱਲ ਸਿਸਟਮ ਜਿਹਾ। ਕੱਲ ਵੀ ਤੁਸੀਂ ਵੇਖਿਆ ਹੋਊਗਾ ਵੀਡੀਓ 'ਚ, ਕੱਲ ਪਰਸੋਂ ਆਪਾਂ ਉੱਥੇ ਲਿਜਾ ਕੇ ਲਾਇਆ ਸੀਗਾ। ਤੇ ਬਸ ਕਾਫੀ ਖੁੱਲਾ ਡੁੱਲਾ ਸਿਸਟਮ ਆ ਤੂੜੀ ਵਾਸਤੇ ਡੇਅਰੀ ਫਾਰਮ ਕਰਕੇ। ਤੇ ਆਹ ਰਿਹਾ ਆਪਣਾ ਸੋਨਾਲੀਕਾ ਇਹਨਾਂ ਦਾ, ਇਹਨਾਂ ਲਵੇ ਸੀ ਤੇ ਇਹਨਾਂ ਵਾਲਾ ਜੌਨ ਡੀਅਰ ਆਪਣੇ ਲਵੇ ਉੱਥੇ। ਨੀਂਦ ਆਈ ਜਾਂਦੀ ਆ? ਨੀਂਦ ਆਉਂਦੀ ਆ? ਲੈ ਆ ਉਧਰ ਦੀ। ਬਸ। ਚੱਲ ਚੱਲ ਚੱਲ, ਤੋਰ ਲੈ, ਤੋਰੀ ਚੱਲਣਾ। ਬਸ। ਠੀਕ ਹੈ ਖੈਰ ਸੌਦਾ ਇਹ ਜਿਹੀ ਥਾਂ ਤੇ ਤੂੜੀ ਖੁੱਲੇ ਥਾਂ ਤੇ ਤਾਂ ਚੱਕਣ ਨੂੰ। ਤੇ ਬਸ ਇੱਕ ਇਹਦਾ ਵਾਰੀ ਵਾਰੀ ਸਿਸਟਮ ਇਹ ਕਰਨਾ ਪੈਂਦਾ, ਡੰਡਾ ਖੋਲ੍ਹਣਾ ਪੈਂਦਾ, ਕੱਸਣਾ ਪੈਂਦਾ, ਉੱਪਰ ਜ਼ਿਆਦਾ ਚੱਕਣੀ ਆ ਥੋੜ੍ਹਾ ਜਿਹਾ ਕੱਸਣਾ ਪਊ ਤੇ ਤਾਂ ਲਈ ਜਾਊਗਾ। ਤੇ ਖੈਰ ਮਨਪ੍ਰੀਤ ਦੀ ਲਾਉਣੇ ਆ ਇੱਥੇ ਡਿਊਟੀ ਇਹਦੇ ਤੇ, ਤੇ ਆਪਾਂ ਚੱਲਦੇ ਆ ਮਸ਼ੀਨ ਕੋਲੇ, ਉਹਨੂੰ ਇੱਥੇ ਭੇਜ ਦਿੰਦੇ ਹੈਗੇ। ਚੱਲ ਮੈਂ ਉਹਨੂੰ ਭੇਜਦਾ ਬਾਈ, ਚੰਗਾ ਉੱਥੋਂ। ਨਾ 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 ਨਾ।
ਬਸ, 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 ਬਸ। ਰੋਕ ਲਾ, ਰੋਕ ਲਾ। ਠੀਕ ਆ। ਬੱਲੇ। ਚੱਲ ਬੈਕ। ਚਲੋ। ਓ ਵਾਹ ਓਏ ਗੱਗੂਆ। ਮੰਨ ਹੀ ਗਏ ਜਮਾਂ ਹੀ ਯਾਰ। ਭੁੱਖ ਬਹੁਤ ਲੱਗੀ ਸੀ, ਛਤਰੀ ਜੇਬ ਚੋਂ ਗਿਰੀਆਂ ਕੱਢ ਕੇ ਗਿਰੀਆਂ ਤੇ ਧਰ ਲਿਆ ਧਾਵਾ। ਬੱਲੇ, ਬੱਲੇ, ਬੱਲੇ। ਸਮਾਂ ਹੋ ਗਿਆ 6:15 ਵਜੇ ਦਾ। ਇੱਧਰ 4 ਕਿੱਲੇ ਬਣਾਏ, ਬਹੁਤ ਸੋਹਣੀ ਗੱਲਬਾਤ ਸੀ, ਵਧੀਆ। ਪਰ ਆਹ ਵਾਹਣ ਚ ਆ ਵੜਿਆ, ਇੱਥੇ ਪਤਾ ਹੀ ਨਹੀਂ ਕੀ ਕੁਛ ਹੈਗਾ। ਲਾਂਗਾ ਤਾਂ ਹੈਗਾ ਜਮਾਂ ਮੋਟਾ, ਪਰ ਗਰਦ ਬਾਹਲੀ ਉੱਡਦੀ ਐ ਇਹਦੀ। ਆਹ ਦੇਖ ਲਓ। ਪਤਾ ਹੀ ਨਹੀਂ ਲੱਗਦਾ ਪਿੱਛੇ ਟਰਾਲੀ ਹੈ ਕਿ ਨਾ ਹੈ।
ਚੰਗਾ, ਲਾਓਗੇ 2 ਦਿਨ ਇੱਥੇ?
ਹਾਂ ਬਸ ਕੱਲ ਨੂੰ ਲੇਬਰ
ਕੱਲ ਨੂੰ ਮੈਨੂੰ ਫੋਨ ਕਰਦੀ ਆਉਣਾ ਹੋਵੇ, ਫਿਰ ਮੈਂ ਆ ਹੀ ਜਾਊਂਗਾ। ਨਜ਼ਾਰਾ ਨਾ ਨਜ਼ਾਰਾ ਜਮਾ ਥੱਕਿਆ ਤਾਂ ਨਹੀਂ ਚੋਬਰਾ?
ਕੱਲ ਤਾਂ ਡੰਗ ਲਾ ਲਾਂਗੇ, ਕੱਲ ਨੂੰ ਤਿੰਨੇ ਚਾਰ ਜਣੇ ਹੋ ਜਾਏਗੇ।
ਚੱਲ ਕੋਈ ਨਾ, ਮੈਂ ਆ ਜਾਊਂਗਾ, ਜੇ ਆਉਣਾ ਹੋਇਆ ਤਾਂ ਵਿਹਲੇ ਹੋਊਗਾ। ਢੋਲ ਭਰਨ ਵਾਲੇ ਰਹਿੰਦੇ ਆ, ਉਹ ਛੱਤੂ ਪੁੱਛੀ ਜਾਂਦਾ ਸੀ ਅੱਜ।
ਕੱਲ ਨੂੰ ਕੋਈ ਨਹੀਂ, ਕੱਲ ਨੂੰ
ਕੱਲ ਨੂੰ ਫੇਰ ਭਰ ਦਿਆਂ ਕੋਈ ਨਾ, ਇੱਕ ਅੱਧਾ ਦਿਨ ਠਹਿਰ ਕੇ
ਕੋਈ ਨਹੀਂ, ਕੱਲ ਤੋਂ ਢੋਲ ਭਰਿਓ, ਕੱਲ ਨੂੰ ਮੈਂ ਇਹਨਾਂ ਤੋਂ ਤਾਂ ਮੈਂ ਦਵਾਂ ਕੱਲ ਨੂੰ।
ਵੇਖਦੇ ਆ। ਚੱਲ ਮਿਲਦੇ ਆ ਬ੍ਰੇਕ ਤੋਂ ਬਾਅਦ।
ਦੀਪ ਦੀਪ ਲਾਊ ਕੱਲ ਨੂੰ ਗੇਟ, ਦੀਪ ਨੂੰ ਫੜਾਓ ਰੈਟ, ਬਹੁਤ ਦਿਨ ਹੋ ਗਿਆ।
ਕੋਈ ਨਾ ਗੱਗੂ ਭਾਈ, 4-5 ਦਿਨ ਹੋ ਗਏ ਜਮਾਂ ਗੇੜਿਆਂ ਦੀ ਘਰ ਰੱਖਿਆ ਨੇਰਾ ਪੂਰਾ। ਤੇ ਕਈ ਵੀਰ ਪੁੱਛਦੇ ਹੁੰਦੇ ਆ ਬਾਈ ਗੱਗੂ ਨਹੀਂ ਚਲਾਉਂਦਾ ਮਸ਼ੀਨ, ਗੱਗੂ ਚਲਾਉਂਦਾ ਹੁੰਦਾ ਜਦੋਂ ਮੈਂ ਨਹੀਂ ਹੁੰਦਾਗਾ। ਤੇ ਅੱਜ ਤਾਂ ਬਸ ਮੈਂ 11 ਕੁ ਵਜੇ ਆਇਆ ਸੀਗਾ ਘਰੋਂ, ਤੇ ਉਦੋਂ ਦੀ ਮੈਂ ਇੱਥੇ ਡਿਊਟੀ ਲਾ ਰੱਖੀ, ਮਨਪ੍ਰੀਤ ਉੱਥੇ ਤੂੜੀ ਧੱਕਦਾ ਸੀ। ਉਹ ਦੇਖਦੇ ਆ ਜਾ ਕੇ ਕਿੰਨੀ ਕੀ ਕਹੇ ਜੀ ਸੈਟਿੰਗ ਕਰਤੀ ਤੂੜੀ ਦੀ ਇਹਨਾਂ ਨੇ। ਤੇ ਗੱਗੂ ਗੇੜਿਆਂ ਤੇ ਆ। ਚੱਲ ਚੱਲ ਨੌਜਵਾਨਾ, ਮਾਰ ਸੈਲਫ, ਦੱਸ ਚੱਕਿਆ ਕਰ, ਵੱਧ ਬੈਟਰੀ ਖਵਾਉਣਾ ਤੂੰ।
ਅੱਜ ਤੇਲ ਘੱਟ ਖਾਧਾ ਅੱਡ ਨੇ, ਕੱਲ ਨੇੜੇ ਸੀ ਨਾ ਹੋਈ।
ਚੰਗਾ, ਅੱਜ ਨੇੜੇ ਆ। ਠੀਕ ਆ ਭਾਈ, ਆਸ਼ਾ ਇਸ ਗੱਲੋਂ ਨਜ਼ਾਰਾ ਆਸ਼ੇ ਦਾ। ਜੇ ਵੱਡੇ ਟਰੈਕਟਰ ਦੋ ਖਾਂਦੇ ਆ ਤਾਂ ਇਹ ਇੱਕ 'ਚ ਹੀ ਡੰਗ ਲਾ ਲੈਂਦਾ ਲੀਟਰ 'ਚ, ਤੇ ਸੋਹਣਾ ਕੰਮ ਦਿੰਦਾ ਇਹ ਜਿਹਾ ਆਵਾਜਾਈ ਵਾਲਾ ਬਹੁਤ ਕੰਮ ਲੈਂਦੇ ਹੋ। ਇਹ ਆਸ਼ਾ ਗੱਗੂ ਦਾ, ਗੱਗੂ ਮੇਰੇ ਚਾਚੇ ਦਾ ਮੁੰਡਾ, ਬਹੁਤੇ ਵੀਰ ਨਵੇਂ ਜੁੜੇ ਹੋਣਗੇ। ਤੇ ਮਨਪ੍ਰੀਤ ਮੇਰਾ ਭਾਈ ਆ ਸਕਾ, ਤੇ ਇਹ ਵੀ ਭਾਈ ਆ ਚਾਚੇ ਦਾ ਮੁੰਡਾ। ਤੇ ਹੁਣ ਮੈਨੂੰ ਛੁੱਟੀ ਮਿਲ ਗਈ ਤੇ ਬਸ ਇਹ ਭਰ ਦੇਣਗੇ ਜਿੰਨੀਆਂ ਕੁ ਟਰਾਲੀਆਂ ਭਰੀਆਂ। ਕਿੰਨੀ ਟਰਾਲੀ ਆ ਇਹ, ਰੱਬ ਭਲਾ ਕਰੇ, 17ਵੀਂ ਟਰਾਲੀ ਲਈ ਜਾਂਦਾ ਇਹ। ਤੇ ਲਾਂਗਾ ਸੋਹਣਾ ਸੀ, ਨੇੜੇ ਸੀ, ਕੰਮ ਸੋਹਣਾ ਨਿਬੜੀ ਜਾਂਦਾ ਖੈਰ, ਤੇ ਲੋਟ ਆ ਮਾਹੌਲ। ਪੱਲੀ ਤਾਂ ਹੈਗੀ ਨਾ ਉੱਥੇ, ਉਹੀ ਚੱਕ ਤਾਂ ਨੀ ਲਿਆ ਸੀ। ਤੇ ਆਹ ਪੱਟੇ ਹੋਏ ਖੱਡੇ ਜਿਹੜੇ ਦੇਖਦੇ ਆ, ਇਹ ਇਹਨਾਂ ਦੇ ਅਚਾਰ ਵਾਲੇ ਨੇਗੇ। ਉਧਰ ਆਹ ਰੂੜੀ ਦੇ ਉਤਲੇ ਪਾਸੇ ਐਵੇਂ ਹੀ ਲੰਮੇ ਖੱਡੇ ਦੋ ਉਧਰ ਨੇਗੇ। ਤੇ ਅਚਾਰ ਪਾਇਆ ਸੀ ਮੱਕੀ ਦਾ, ਤੇ ਆਪਣਾ ਉਹ ਜਵਾਰ ਸੀਗੀ ਜਿਹੜੀ ਅਡਵਾਂਟਾ ਦੀ ਬਰਕਾਈ ਸਰਗੋ 9 ਕਿੱਲੇ ਉਹ ਸੀਗੇ, ਇਹਨਾਂ ਨੇ 21 ਕੁ ਕਿੱਲਿਆਂ ਦਾ ਅਚਾਰ ਪਾਇਆ ਸੀਗਾ ਡੇਅਰੀ ਫਾਰਮ ਕਰਕੇ। ਤੇ ਆਹ ਖੜਾ ਆਪਣਾ ਸੋਨਾਲੀਕਾ ਤੇ ਆਈ ਅੰਤਰ ਜਾ। ਕਿਵੇਂ ਗੱਗੂ ਸੂਤ ਆ? ਤਾਹਾਂ ਤਾਂ ਲੱਗਦੀ ਨਹੀਂ ਹੋਣੀ ਇਹਦੇ ਹਨਾ ਟਰਾਲੀ। ਚੱਲ ਲਾ ਕੇ ਮੁੜ ਜੀ। ਇਹ ਕਹਿੰਦੇ ਜਿੰਨੇ ਕੀ ਬਾਈ ਹੁਣ ਇੱਥੇ ਲਹੀ ਐ ਲਾ ਲਾਂਗੇ ਤੜਕੇ, ਇਹਦੇ ਨਾਲ ਸੈੱਟ ਕਰ ਦਾਂਗੇ। ਤੇ ਉਹ ਭਾਜੀ ਹੋਰੇ ਹਲੇ ਪਹੁੰਚੇ ਨਹੀਂਗੇ। ਤੇ ਲੋਟ ਆ ਕੰਮ, ਖੁੱਲਾ ਡੁੱਲਾ ਮਾਹੌਲ ਹੈਗਾ ਵਧੀਆ, ਵਾਧੂ ਤੂੜੀ ਪੈ ਜੂ ਨਾ ਗੱਗੂ। ਚੱਲ ਮੈਂ ਚੱਲਦਾ ਯਾਰ, ਤੇ ਮੈਨੂੰ 15-20 ਮਿੰਟ ਜਾਂਦੇ ਜਾਂਦੇ ਲੱਗ ਜਾਣਗੇ ਬਾਈ। ਪਿੰਡ ਆਪਣਾ ਇੱਥੋਂ 12-13 ਕਿਲੋਮੀਟਰ ਆ, ਲਿੰਕ ਰੋਡ ਜਾਂਦੇ ਆ। ਤੇ ਆ ਸਾਹਮਣੇ ਜਿਹੜਾ ਕਿੱਕਰਾਂ ਦੇ ਕੋਲੇ ਰੋਡ ਦਿਖਦਾ ਗਾ, ਇਹ ਸਿੱਧਾ ਸਰਦੂਲਗੜ੍ਹ ਤੋਂ ਮਾਨਸਾ ਨੂੰ ਜਾਂਦਾ ਮੇਨ ਰੋਡ। ਲੈ ਜਾ ਫਿਰ। ਠੀਕ ਆ, ਮਿਲਦੇ ਆ ਬ੍ਰੇਕ ਤੋਂ ਬਾਅਦ। ਇਹ ਪਾਣੀ ਵਾਲਾ ਠੀਕ ਹੈ, ਇੱਥੇ ਨੀਰਾ ਖਾ ਲੈਂਦੀਆਂ ਤੇ ਇੱਥੇ ਪਾਣੀ ਪੀ ਲੈਂਦੀਆਂ। ਤੇ ਚੋਬਰਾਂ ਨੇ ਲਾ ਰੱਖੀ ਆ ਡਿਊਟੀ। ਕਹਾਂ ਸੇ ਹੋ ਆਪ? ਬਿਹਾਰ?
ਫੋਰਮ ਬਿਹਾਰ ਹੈ ਭਾਈ।
ਫਰੋਮ ਬਿਹਾਰ। ਗਰੀਜੀ ਬਾਈ ਗਰੀਜੀ ਲੋਟ ਹੈ। ਚੰਗਾ ਜੀ ਲੱਗਿਆ ਹੋਇਆ।
ਜੀ ਤਾਂ ਲੱਗਿਆ ਹੀ ਰਹਿੰਦਾ।
ਹਾਂ, ਕੰਮ ਖਾਤਰ ਮਿਹਨਤ ਖਾਤਰ ਜੀ ਤਾਂ ਲਾਉਣਾ ਹੀ ਪੈਂਦਾ, ਚੋਬਰ ਕਹਿੰਦਾ।
ਹਾਂ।
ਹਾਂ ਠੀਕ ਆ, ਹੱਸਦੇ ਵਸਦੇ ਰਹੋ। ਹਾਂ, ਮਿਲਦੇ ਆ ਕੱਲ ਨੂੰ ਬ੍ਰੇਕ ਤੋਂ ਬਾਅਦ। ਤੇ ਧਾਰਾਂ ਤੱਪਿਆਂ ਦਾ ਟਾਈਮ ਹੋ ਰਿਹਾ ਹੈਗਾ। ਨੀਰਾ ਚਾਰਾ ਖਵਾਉਣ ਤੋਂ ਬਾਅਦ ਪਾਣੀ ਪਿਆਤਾ ਇਹਨਾਂ ਨੇ। ਆਹ ਚਿਪਸ ਹੀ ਲਾਈ ਹੋਈ ਸੀ ਇਹਨਾਂ ਨੇ ਵੀ। ਹਾਂ, ਮੈਂ ਤੁਹਾਡੇ ਵਾਸਤੇ ਕੀ ਮੂੰਗਫਲੀ ਲੈ ਕੇ ਆਇਆ। ਤੇ ਇੱਧਰ ਇੱਕ ਚੋਬਰ। ਹੂੰ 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 ਹਾਂ ਵੀ ਕਦੋਂ ਗਏ ਸੀ ਸਕੂਲੋਂ ਤੂੰ?
ਅਸੀਂ 3 ਵਜੇ।
3 ਵਜੇ ਆ ਗਏ ਸੀ।
ਹਾਂ ਬਈ, ਤੇ ਭਾਣਜਾ ਆਪਣਾ ਯਾਸਮਨ, ਹੋਰ ਲੋਟਾਂ ਤੂੰ
ਹੂੰ।
ਮਿਲਾ ਯਾਰ, ਹੱਥਾਂ ਕਿਉਂ ਕਰਦਾਗਾ? ਚੱਲਣਾ ਨਾਨਕੀ ਜਾਣਾ ਯਸੂ? ਹੈਂ, ਕਦੋਂ ਆਏਗਾ?
ਛੁੱਟੀਆਂ ਪੈ ਗਈਆਂ।
ਆਏ ਨਹੀਂ ਤੇਰੇ ਡੈਡੀ ਹੋਰੇ ਵਾਲੇ?
ਆ ਗਏ, ਨਹੀਂ ਆਏ।
ਹੈਂ, ਆ ਗਏ
ਨਹੀਂ ਆਏ।
ਪਿੱਛੇ ਹੈ।
ਡੈਡੀ ਆਈ ਜਾਂਦਾ ਗਾ।
ਉਧਰਲੇ ਪਾਸੇ?
ਹਾਂ।
ਚਲ ਠੀਕ।
ਹਾਂ, ਪਿੱਛੇ।
ਚਲੋ ਉਹ ਕਰਦਾ ਮੈਂ ਚੱਲਦਾ ਜੀ, ਕੱਲ ਨੂੰ ਆ ਜਾਊਂ ਦੁਬਾਰੇ ਤੜਕੇ। 8:45 ਵਜੇ ਦਾ ਵੇਲਾ ਹੋ ਗਿਆ, ਘਰ ਵਾਪਸੀ ਹੋ ਗਈ।
ਹੁਣ 9 ਵੱਜ ਵੀ ਗਏ, 8:45।
8:45। ਹੋਰ ਮੰਮੀ ਕੀ ਟਾਈਮ ਲੱਗਦਾ ਹੈਗਾ।
ਬਹੁਤ ਵੇਲਾ ਹੋ ਗਿਆ, ਹਾਂ।
ਆਉਂਦਾ ਹੋਇਆ ਥੋੜ੍ਹੀ gym ਦੀ ਡਿਊਟੀ ਨਿਭਾਇਆ ਤੇ ਪ੍ਰਸ਼ਾਦਾ ਪਾਣੀ ਛਕ ਲਿਆ, ਨਹਾਉਣਾ ਹਜੇ ਇਹ ਬਾਅਦ ਚ ਆ। ਤੇ ਫਿਲਹਾਲ ਪਹਿਲਾਂ ਮੈਂ ਕਿਹਾ ਬਲੌਗ ਦੀ ਸਮਾਪਤੀ ਕਰ ਦਈਏ, ਫਿਰ ਮਾਤਾ ਜੀ ਨੇ ਪੈ ਜਾਣਾ ਸੀਗਾ ਤੇ ਗੈਰ ਹਾਜ਼ਰੀ ਲੱਗ ਜਾਣੀ ਸੀ ਫਿਰ ਮੰਮੀ ਤੁਹਾਡੀ।
ਹੋਰ ਵੇਲਾ ਹੋ ਗਿਆ। ਹੋਰ ਲੱਗਿਆ ਅੱਜ ਲੱਗ। ਧੰਨਵਾਦ ਬੇਟਾ, ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ, ਧੰਨਵਾਦ ਤੁਹਾਡੇ ਬਾਹਲਾ ਬਾਹਲਾ। ਜੁੜੇ ਰਹੋ channel ਦੇ ਨਾਲ, ਲਾਇਕ ਸ਼ੇਅਰ ਕਮੈਂਟ ਜ਼ਰੂਰ ਭੇਜਿਆ ਕਰੋ। ਜੇ ਫੇਸਬੁੱਕ ਤੇ ਦੇਖਦੇ, ਫੋਲੋ ਵੀ ਜ਼ਰੂਰ ਕਰ ਦਿਆ ਕਰੋ। ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਸਾਰਾ ਦੇਖਣਾ, ਅੱਧ ਵਿਚਾਲੇ ਨੀ ਛੱਡਣਾ।
ਬਸ
ਬਾਏ ਤੁਹਾਨੂੰ ਸਾਰਿਆਂ ਨੂੰ।
ਹਾਂ, ਮੇਰੇ ਕਹਿਣ ਨੂੰ ਹੁਣ ਕੁਛ ਨਹੀਂ ਬਚਿਆ, ਮਾਤਾ ਤੋਂ ਸਿਫਾਰਿਸ਼ ਲਵਾਤੀ।
ਹਾਂ, ਸਾਰਿਆਂ ਨੂੰ ਮੈਂ ਕੁਛ ਕਹਿਤਾ ਬਸ, ਆਖੇ ਲੱਗ ਜਾਓ ਬਸ ਮਾਤਾ ਦੇ।
ਤੇ ਨਵੇਂ ਆਏ ਹੋ ਵੀਰ ਬਣ ਕੇ subscribe ਜ਼ਰੂਰ ਕਰ ਲਿਓ, ਐ ਨਾ ਮੁੜਿਆ ਕਰੋ ਯਾਰ। ਤੇ ਸਾਫ ਸੁਥਰੀਆਂ, ਹਾਂ ਸਾਫ ਸੁਥਰੀਆਂ, ਸਾਫ ਸੁਥਰੀਆਂ ਵੀਡੀਓ ਤੁਹਾਨੂੰ, ਠੀਕ ਹੈ ਮੰਮੀ, ਮਿਲਦੀਆਂ ਰਹਿਣਗੀਆਂ।
ਧੰਨਵਾਦ ਤੁਹਾਡੇ, ਚੰਗਾ ਭਾਈ।
ਤੇ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ, ਜੁੜੇ ਰਹੋ ਸਾਡੇ ਨਾਲ ਤੁਹਾਡੇ ਆਪਣੇ channel ਤੇ। ਸਤਿ ਸ਼੍ਰੀ ਅਕਾਲ ਜੀ।